ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਦਲੇਰ ਸਿੰਘ ਬਾਠ ਦੇ ਕੋਲੇ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰ ਜਾਣਦੇ ਆ, ਪਸ਼ੂ ਵਪਾਰ ਦਾ ਕੰਮ ਆ ਵੀਰ ਹੋਣਾ ਦਾ। ਇਸੇ ਤਰ੍ਹਾਂ ਪਸ਼ੂ ਜਿਹੜੇ ਆ ਦੋਸਤੋ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ ਇਸ ਘਰ। ਕਾਫੀ ਵੀਡੀਓ ਜਿਹੜੀਆਂ ਆਪਾਂ ਇਸ ਘਰੋਂ ਅਪਲੋਡ ਕੀਤੀਆਂ ਨੇ, ਬਹੁਤ ਸਾਰੇ ਪਸ਼ੂ ਜਿਹੜੇ ਆ ਤੁਹਾਨੂੰ ਇਸ ਘਰੋਂ ਦਿਖਾਈਦੇ ਆ, ਚਾਹੇ niliravi ਦੇ ਹੋਣ, ਨੀਲੀ ਦੇ ਪਸ਼ੂ ਹੋਣ, ਮੋਹਰਾ ਦੀਆਂ ਝੋਟੀਆਂ ਹੋਣ, ਵਹਿੜਾਂ ਵੀ ਤਕਰੀਬਨ ਕਦੇ ਕਦੇ ਆਉਂਦੇ ਆ ਪਸ਼ੂ, ਕਿਉਂਕਿ ਸੇਲ ਪਰਚੇਜ ਦਾ ਕੰਮ ਆ। ਪਸ਼ੂ ਜਿਹੜਾ ਦੋਸਤੋ ਹਰ ਇੱਕ ਕੈਟਾਗਰੀ ਦਾ, ਹਰ ਇੱਕ ਸ਼੍ਰੇਣੀ ਦਾ ਇਸ ਘਰੇ ਆਉਂਦਾ ਰਹਿੰਦਾ, ਠੀਕ ਆ। ਅੱਜ ਇਸ ਵੀਡੀਓ ਦੇ ਵਿੱਚ, ਇਸ ਕਵਰੇਜ ਵਿੱਚ ਆਪਾਂ ਤੁਹਾਨੂੰ ਚਾਰ ਪਸ਼ੂ ਦਿਖਾਉਣੇ ਆ। ਇੱਕ ਵਹਿੜ ਦਿਖਾ ਦਾਂਗੇ ਦੋਸਤੋ, ਕੋਈ ਸੱਤਾਂ ਕੁ ਮਹੀਨਿਆਂ ਦੀ ਗੱਭਣ ਆ, ਠੀਕ ਆ ਜੀ, ਪੂਰੀ ਡਿਟੇਲ ਲੈ ਲਾਂਗੇ। ਤੇ ਤਿੰਨ ਜਿਹੜੀਆਂ ਤੁਹਾਨੂੰ ਮੱਝਾਂ ਝੋਟੀਆਂ ਦਿਖਾਉਣੀਆਂ ਨੇ, ਬਿਲਕੁਲ ਤਿੰਨ ਤਾਜ਼ੀਆਂ ਸੂਈਆਂ ਨੇ। ਕਿੰਨੇ ਕਿੰਨੇ ਦਿਨਾਂ ਦੀਆਂ ਸੂਈਆਂ, ਕੀ ਰੇਟ ਭਾਅ ਪੜਤਾ, ਕਿੰਨਾ ਦੁੱਧ ਥੱਲੇ ਹਾਜ਼ਰ ਆ, ਉਹ ਪੂਰੀ ਗੱਲਬਾਤ ਆਪਾਂ ਭਾਜੀ ਦਲੇਰ ਸਿੰਘ ਬਾਠ ਦੇ ਨਾਲ ਕਰ ਲਾਂਗੇ। ਪੂਰੀ ਡਿਟੇਲ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਅੱਜ ਦੋਸਤੋ ਇਕੱਤੀ ਅਕਤੂਬਰ ਨੂੰ ਇਹ ਆਪਾਂ ਕਵਰੇਜ ਕਰਦੇ ਹਾਂ। ਸ਼ਾਮ ਦਾ ਸਮਾਂ ਹੈ, ਕੋਈ ਸ਼ਾਮ ਦਾ ਸਮਾਂ ਤੁਸੀਂ ਨੋਟ ਕਰ ਸਕਦੇ ਜੀ, ਕੋਈ ਚਾਰ ਕੁ ਵਜੇ ਦੇ ਬਿਲਕੁਲ ਲਗਭਗ ਜਿਹੜਾ ਸਮਾਂ ਹੈਗਾ ਸ਼ਾਮ ਦਾ, ਸਾਢੇ ਤਿੰਨ ਚਾਰ ਵਜੇ ਦਾ ਸਮਾਂ। ਤੇ ਕੱਲ੍ਹ ਨੂੰ ਇੱਕ ਨਵੰਬਰ ਨੂੰ ਜਿਹੜੀ ਆ ਦੋਸਤੋ ਇਹ ਵੀਡੀਓ ਅਪਲੋਡ ਕਰ ਦਿਆਂਗੇ ਮਾਰਨਿੰਗ ਛੇ ਵਜੇ, ਠੀਕ ਆ ਜੀ। ਹੁਣ ਦਾ ਸਮਾਂ ਤੁਸੀਂ ਨੋਟ ਕਰ ਲਓ, ਤਿੰਨ ਵੱਜ ਕੇ ਉਨੱਤੀ ਮਿੰਟ ਨੇ, ਠੀਕ ਆ। ਤੇ ਕੱਲ੍ਹ ਨੂੰ ਇੱਕ ਨਵੰਬਰ ਨੂੰ ਜਿਹੜੀ ਵੀਡੀਓ ਸਵੇਰੇ ਮਾਰਨਿੰਗ ਛੇ ਵਜੇ ਅਪਲੋਡ ਕਰ ਦਿਆਂਗੇ। ਸੋ ਉਸ ਤੋਂ ਬਾਅਦ ਕੋਈ ਵੀਰ ਆਪਦੀ ਨਰਕ ਪਰਖਾ ਤਸੱਲੀ ਆ, ਦੋ ਡੰਗ ਚੋਲੇ, ਤਿੰਨ ਟਾਈਮ ਚੋਲੇ, ਉਹ ਤੁਸੀਂ ਕਰਨੀ ਆ, ਠੀਕ ਆ ਜੀ। ਹਾਈਟ, ਕੱਦ, ਥਣਾਂ ਦੀ ਚੰਗੀ ਮਾੜੀ, ਭਾਰ ਪਿੱਛਾ, ਉਹ ਜਿਹੜੀ ਗੱਲਬਾਤ ਆਪਾਂ ਤੁਹਾਨੂੰ ਦੱਸ ਦਾਂਗੇ ਮੌਕੇ ਤੇ ਹਾਜ਼ਰ ਹੋ ਕੇ। ਬਾਕੀ ਚਵਾਈ ਆਪਦੀ ਚੈੱਕ ਪਾਸ ਕਰ ਲਓ, ਦੋ ਟਾਈਮ ਚੋਲੋ, ਚਾਰ ਟਾਈਮ ਚੋਲੋ, ਠੀਕ ਆ। ਆਜੋ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਭਾਜੀ ਦਲੇਰ ਸਿੰਘ ਬਾਠ, ਸਤਿ ਸ੍ਰੀ ਅਕਾਲ।
ਰਾਜਵੀਰ, ਮੇਰੇ ਵੱਲੋਂ ਵੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਆ?
ਬਹੁਤ ਵਧੀਆ ਜੀ, ਠੀਕ ਠਾਕ।
ਚੜ੍ਹਦੀ ਕਲਾ ਜੀ।
ਠੀਕ ਹੈ ਜੀ। ਅੱਛਾ, ਹੋਰ ਭਾਜੀ ਬਾਠ ਸਾਹਿਬ ਕਿਵੇਂ, ਝੋਨੇ ਝਾਨੇ ਸਾਂਭ ਲਏ?
ਵਧੀਆ ਵਧੀਆ, ਸਾਂਭੇ ਗਏ ਜੀ।
ਠੀਕ ਹੈ ਜੀ,
ਆਹੋ, ਗਿਆਰਾਂ ਇੱਕੀ ਰਹਿ ਗਿਆ, ਹੁਣ ਉਹ ਵੱਢ ਕੇ ਤੇ ਵੇਚਦੇ ਆ।
ਠੀਕ ਹੈ ਜੀ।
ਹਾਂਜੀ।
ਉਹ ਹਿਸਾਬ ਨਾਲ ਥੋੜ੍ਹਾ ਜਿਹਾ ਜਿਵੇਂ ਆਪਣਾ ਵੀਡੀਓ ਵਿੱਚ ਅਪਲੋਡ ਦਾ ਥੋੜ੍ਹਾ ਟਾਈਮ ਜਿਹਾ ਫਰਕ ਪੈ ਗਿਆ ਵਿੱਚ।
ਉਹ ਇਦਾਂ ਕੁਛ ਜਾਂ ਡੰਗਰ ਨਾਲੋਂ ਨਾਲ ਵਿਕੀ ਗਏ, ਕੁਛ ਉਧਰ ਰੁੱਝੇ ਝੋਨੇ ਝਾਨੇ ਲਈ।
ਆ ਬਿਲਕੁਲ ਜੀ,
ਆ ਉਹ ਇੱਕ ਦੋ ਆਈ ਗਏ, ਨਾਲੋਂ ਨਾਲ ਸੇਲ ਹੋਈ ਗਏ। ਉਹ ਇਦਾਂ ਹੀ ਫਿਰ ਘਰੇਲੂ ਪਿੰਡਾਂ ਪੁੰਡਾਂ ਵਾਲੇ ਲਈ ਗਏ ਲਾਗੇ ਬੰਨੇ।
ਠੀਕ ਹੈ, ਠੀਕ ਹੈ, ਬਿਲਕੁਲ ਜੀ, ਬਿਲਕੁਲ ਬਿਲਕੁਲ ਸਹੀ ਹੈ ਜੀ।
ਹਾਂਜੀ ਹਾਂ
ਲਓ ਜੀ, ਅੱਜ ਪਸ਼ੂ ਚਾਰ ਵਿਖਾਉਣੇ ਆਪਾਂ,
ਹਾਂਜੀ, ਤਿੰਨ ਮੱਝਾਂ ਸੂਈਆਂ ਜੇ ਤੇ ਇੱਕ ਗਾਂ ਜੇ ਸੱਤਾਂ ਮਹੀਨੇ ਗੱਭਣ।
ਠੀਕ ਆ, ਬਿਲਕੁਲ ਜੀ।
ਹਾਂਜੀ,
ਲਿਆਓ ਭਾਜੀ ਬਾਠ ਸਾਹਿਬ, ਕਿਹੜੇ ਪਾਸੋਂ ਸਟਾਰਟ ਕਰੀਏ ਅੱਜ?
ਇਧਰੋਂ ਹੀ ਕਰ ਲਓ।
ਲਿਆਓ ਜੀ।
ਹਾਂਜੀ,
ਸੋ ਪਹਿਲੇ ਨੰਬਰ ਤੋਂ ਦੋਸਤੋ ਆਹ ਮੱਝ ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਜੇ, ਇਹ ਸੂਈ ਨੂੰ ਕਿੰਨੇ ਕੁ ਟਾਈਮ ਹੋ ਗਿਆ ਇਹਨੂੰ?
ਇਹਨੂੰ ਸੂਈ ਨੂੰ ਅੱਜ ਪੰਜ ਛੇ ਦਿਨ ਹੋ ਗਏ ਜੀ।
ਪੰਜ ਛੇ ਦਿਨ,
ਇਹਦੇ ਥੱਲੇ ਦਸ ਲੀਟਰ ਦੁੱਧ ਤਿਆਰ ਜੀ।
ਠੀਕ ਹੈ ਜੀ।
ਜੇ ਕੋਈ ਦੂਰ ਨੇੜੇ ਡਾਡੇ ਵਾਲਾ ਕੋਈ ਭੇਜਣੀ, ਆਪਾਂ ਨੌ ਲੀਟਰ ਚ ਭੇਜਣੀ।
ਨੌ ਲੀਟਰ,
ਹਾਂ, ਦਸ ਲੀਟਰ ਦੁੱਧ ਇੱਥੇ ਤਿਆਰ ਆ।
ਹੂੰ
ਦੋ ਟਾਈਮ ਆਪਦੀ ਤਸੱਲੀ ਕਰ ਲਈ, ਤਿੰਨ ਟਾਈਮ ਕਰ ਲਈ।
ਠੀਕ ਹੈ ਜੀ।
ਹਾਂ
ਲਓ ਵੀ ਦੋਸਤੋ, niliravi ਦੇ ਵਿੱਚ ਜਿਹੜੀ ਇਹ ਮੱਝ ਆ, ਅੱਖ ਬਿੱਲੀ ਮਣਕੀ ਹੈ, ਟੇਢਾ ਕੱਟ ਵਿੱਚ ਕਾਹਰੋਂ ਥੋੜਾ ਚੀਰ ਟੁੱਟਦਾ ਹੈ, ਠੀਕ ਆ।
ਹਾਂਜੀ,
ਤੇ ਹਾਈਟ ਮੀਡੀਅਮ, ਕੋਈ ਵੀਰ ਤੁਸੀਂ ਕਾਊਂਟ ਕਰ ਲਿਓ, ਮੀਡੀਅਮ ਹਾਈਟ ਆ, ਪਤਲੇ ਪਿੰਡੇ ਦੀ ਆ, ਥਣ ਭਾਂਡਾ ਬਹੁਤ ਸੋਹਣਾ, ਛੇਆਂ ਦਿਨਾਂ ਦੀ ਸੂਈ ਆ, ਠੀਕ ਆ।
ਚਮੜੀ ਚਮੜੀ ਬਹੁਤ ਪਤਲੀ ਹੈ।
ਤੇ ਬੱਚਾ ਮਗਰ ਕੀ ਸੀ ਇਹਦੇ?
ਇਹਦੇ ਮਗਰ ਕਟਾ ਜੀ। ਆ ਵੀ ਆ ਜੇ ਦਾ ਕਟਾ।
ਮਗਰ ਕਟਾ ਜੀ। ਲਓ ਜੀ, ਠੀਕ ਆ। ਪੰਜਾਂ ਛੇਆਂ ਦਿਨਾਂ ਦਾ ਜਿਹੜਾ ਬੱਚਾ, ਠੀਕ ਆ।
ਆ ਨਾੜੂ ਹੈਗਾ, ਉਹ ਦੂਜੇ ਨੇ ਕੱਟੀ ਨੇ ਲਾ ਲਾਤਾ ਤਸਵਰੀ ਆਵੇ ਨਾ ਨਾੜੂ ਨਾਲ ਹੀ ਰਾਜਵੀਰ, ਹੁਣ ਨਾਲ ਬੰਨ ਤੇ ਇਕੱਠੇ ਵਾਲਾ ਨਾ ਤੇ ਚੁੰਗ ਕੇ ਲਾਤਾ ਨੂੰ, ਇਹ ਇੱਕ ਦੂਜੇ ਨੂੰ ਚੁੰਗੀ ਜਾਂਦੇ ਨਾ ਫਲ।
ਠੀਕ ਆ ਜੀ। ਇਹ ਮਗਰ ਕੱਟਾ ਮੇਲ ਕਾਫ। ਹੂੰ ਆ ਚਲੋ ਜੀ, ਹਫਤੇ ਹਫਤੇ ਖੰਡ ਸਮਾਂ ਵੀ ਹੋ ਗਿਆ ਤੇ ਠੀਕ ਹੈ ਜੀ।
ਹਾਂਜੀ,
ਹੁਣ ਦੁੱਧ ਕਿੰਨਾ ਚਵਾ ਦਾਂਗੇ? ਹੁਣ ਹੈਗਾ ਕੀ ਇਹਦੇ ਥੱਲੇ ਦੁੱਧ?
ਇਹਦੇ ਥੱਲੇ ਰਾਜਵੀਰ ਦੁੱਧ ਦਸ ਲੀਟਰ ਆ, ਪਰ ਆਪਾਂ ਨੌ ਲੀਟਰ ਚ ਭੇਜਾਂਗੇ, ਨੌ ਲੀਟਰ ਹੀ ਚਵਾਵਾਂਗੇ, ਨੌ ਦਾ ਹੀ ਮੁੱਲ ਲਾਂਗੇ ਆਪਾਂ।
ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਨੌ ਦਾ ਹੀ ਮੁੱਲ ਕਰਾਂਗੇ ਆਪਾਂ, ਕੋਈ ਵੀਰ ਦੂਰ ਡਾਡੋਂ ਆਵੇ, ਕੋਈ ਇਹ ਨਾ ਹੋਵੇ ਕਿਸੇ ਰਕਮ ਦਾ, ਕੋਈ ਕਿਸੇ ਰਕਮ ਦਾ।
ਹੈ ਦਸ ਆ ਵੈਸੇ ਨੌ ਲੀਟਰ। ਲਿਆਓ ਜੀ। ਠੀਕ ਹੈ। ਤੇ ਚਵਾ ਪਸਮਾ ਭਾਜੀ ਬਾੜ ਸਾਹਿਬ ਚੰਗਾ?
ਮੈਂ ਨਾ ਇੱਕ ਨੰਬਰ ਦਾ ਆਪਾਂ ਚਵਾਈ ਧਾਰਾਂ ਵੀ ਮਰਾ ਦੇਣੀਆਂ ਵੀਡੀਓ ਤੇ, ਉਂਝ ਵੀ ਆਪਾਂ ਦੋ ਦੇ ਮੋਟਰ ਅੱਗੇ ਚਵਾ ਹੋਊਗਾ ਇਹਦਾ।
ਹਾਂ ਠੀਕ ਹੈ ਜੀ।
ਹਾਂਜੀ, ਚਵਾਈ ਦਾ ਮਾੜਾ ਆਪਾਂ ਡੰਗਰ ਨਹੀਂ ਲਿਆਉਂਦੇ, ਤੁਹਾਨੂੰ ਪਤਾ।
ਲਿਆਓ ਜੀ।
ਕੋਈ ਭੂਰ ਛਿੱਟਾ ਹੋਵੇ ਆਪਾਂ ਪਹਿਲਾਂ ਦੱਸ ਦਿੰਦੇ, ਕੋਈ ਨੁਕਸ ਨਹੀਂ ਹੈਗਾ ਇਹਨਾਂ 'ਚ।
ਹੂੰ ਲਓ ਵੀ ਦੋਸਤੋ, ਛੇਆਂ ਦਿਨਾਂ ਦੀ ਸੂਈ ਆ, niliravi ਦੇ ਵਿੱਚ ਮੱਝ ਪੈਂਦੀ ਆ। ਹਵਾਨੇ ਅੱਡਰ ਦੀ ਕੁਆਲਿਟੀ ਚੰਗੀ ਆ, ਬਿਲਕੁਲ ਇੱਕ ਸਾਰ ਲੇਵਾ, ਪੱਧਰ ਲੇਵਾ, ਚਾਰੇ ਥਣ ਸਪੇਸ ਘੱਟੋ ਘੱਟ ਤੁਸੀਂ ਆਪ ਦੇਖ ਲਓ ਪੰਜ ਪੰਜ ਚਾਰ ਚਾਰ ਇੰਚਾਂ ਦੇ ਥਣ, ਵੰਡ ਵੁੰਡ ਚੰਗੀ ਆ, ਠੀਕ ਆ। ਤੇ ਫੇਸ ਕੁਆਲਿਟੀ ਸ਼ਕੀਨੀ ਸ਼ਕੂਨੀ ਵਾਲੇ ਪਾਸੇ ਵੀ ਪੂਰੀ ਆ ਤੇ ਥਣ ਚੱਡਾ ਵੀ ਪੂਰਾ ਸਾਫ਼, ਚੰਗੇ ਪਿੱਠ ਪੁੜੇ ਦੀ ਆ, ਪਤਲੇ ਪਿੰਡੇ ਦੇ ਵਿੱਚ, ਠੀਕ ਆ। ਨੌ ਕਿਲੋ ਦੁੱਧ ਕੋਈ ਵੀਰ ਆਨਲਾਈਨ ਸੌਦਾ ਕਰਦਾ ਤੇ ਨੌ ਕਿਲੋ ਦੁੱਧ ਬਾਈ ਦਲੇਰ ਸਿੰਘ ਬਾਠ ਕਹਿੰਦਾ ਵੀ ਨੌ ਕਿਲੋ ਕਹਿ ਕੇ ਦੇਵਾਂਗੇ, ਠੀਕ ਆ।
ਹਾਂਜੀ, ਕੋਈ ਬਾਰਾਂ ਦੱਸਦੀ ਹੈ ਤੇ ਮੁੜ ਕੇ ਨੌ ਨਿਕਲੇ ਫਾਇਦਾ ਨਹੀਂ ਕੋਈ, ਦੁੱਧ ਉਹਨਾਂ ਹੀ ਦੱਸਣਾ ਜਿੰਨਾ ਹੈਗਾ।
ਹਾਂਜੀ
ਫਿਰ ਇੱਕ ਤੁਹਾਨੂੰ ਪਤਾ ਹੁਣ ਪੱਠਿਆਂ ਪੁੱਠਿਆਂ ਦੀ ਛਾੜ ਚੱਲਣ ਡਈ ਆ।
ਬਿਲਕੁਲ ਜੀ। ਹਾਂ
ਹੁਣ ਸਾਡੇ ਸਾਡੇ ਤੇ ਵੈਸੇ ਚਾਰ ਹੈਗਾ ਡੰਗਰਾਂ ਨੂੰ ਪਾਉਣ ਲਈ, ਕਈ ਡੰਗਰ ਇਹੋ ਜਿਹੇ ਹੁੰਦੇ ਆ ਚਾਰ ਨੂੰ ਮੂੰਹ ਹੀ ਨਹੀਂ ਲਾਉਂਦੇ, ਬਾਹਨਾ ਆਉਂਦੇ ਛੱਡ ਦਿੰਦੇ ਆ।
ਹਾਂਜੀ। ਹੂੰ
ਤੇ ਕਈਆਂ ਘਰਾਂ 'ਚ ਆਹ ਤਕਰੀਬਨ ਯਾਰ ਕਿ ਮੇਰੇ ਹਿਸਾਬ ਨਾਲ ਪੰਜਾਹ ਪਰਸੈਂਟ ਹੀ ਲੋਕਾਂ ਨੇ ਚਾਰ ਪਾਇਆ
ਧਾਰਾਂ ਮਰਾ ਲਈ ਆ ਬੱਚਾ ਛੱਡ ਕੇ ਆਪਾਂ ਨੇ ਧਾਰਾਂ ਮਰਾ ਦਿੰਦੇ
ਆਹ ਹਾਂਜੀ
ਆ। ਨਾਲ ਨਾਲ ਹੀ ਆਪਾਂ ਧਾਰਾਂ ਮਰਾ ਦੇਣੀਆਂ, ਨਾਲੋਂ ਨਾਲ ਰੇਟ ਦੱਸ ਦੇਣਾ ਆਪਾਂ।
ਬਿਲਕੁਲ ਜੀ ਬਿਲਕੁਲ।
ਹਾਂਜੀ, ਬਾਲਟੀ ਲਿਆਉਣਾ, ਬਾਲਟੀ ਮਰਾ ਤਰਾ
ਆ ਲਓ।
ਜੇ ਕਰੀ
ਹਾਂ, ਚੌਂ ਤਰ੍ਹਾਂ ਦਾ ਪਸਮਾ ਵਿਖਾ ਦੋ ਜੀ।
ਯਾਰ ਡੈਮ ਟਾਈਮ ਜਾ। ਚਵਾਈ ਦਾ ਤੇ ਇਹ ਹੈ ਨਾ, ਵੱਧ ਅਗਲਾ ਭੂਰ ਛਿੱਟਾ ਵੇਖ ਲੈਂਦਾ।
ਬਿਲਕੁਲ ਜੀ ਬਿਲਕੁਲ।
ਹਾਂ,
ਆ ਵੇਖ ਲਓ ਜੀ, ਅਗਲੇ ਥਾਂ ਜੀ।
ਠੀਕ ਹੈ।
ਆਹ ਪਿਛਲੇ ਥਾਂ ਜੀ।
ਇਹ ਜੋ ਰਾਜਵੀਰ ਦੱਸਾਂਗੇ ਉਹ ਹੀ ਨਿਕਲੂਗਾ।
ਹੂੰ
ਹਾਂ, ਪੂਰੀ ਪੋਲੀ ਚੋਣ ਐ, ਰੂ ਵਾਂਗੂ, ਭਾਵੇਂ ਕੋ ਭੈਣ ਚੋਵੇ ਭਾਵੇਂ ਕੋ ਭਰਾ ਚੋਵੇ।
ਮੋਟੀਆਂ ਧਾਰਾਂ ਜੀ।
ਕਈ ਡੰਗਰ ਹੁੰਦੇ ਕਰੜੇ ਚੋਏ ਹੀ ਨਹੀਂ ਜਾਂਦੇ।
ਬਿਲਕੁਲ ਬਿਲਕੁਲ।
ਆ ਇੱਧਰ ਆ ਕੇ ਵਿਖਾ ਦਿਓ।
ਬਸ ਬਸ ਠੀਕ ਹੈ ਜੀ।
ਹਾਂ, ਆਪਾਂ ਇਕੱਲੇ ਇਕੱਲੇ ਥਾਂ ਦੀ ਵਿਖਾ ਦਿੰਦੇ।
ਹਾਂ, ਇੱਦਾਂ ਮੇਰਾ ਜੀ।
ਓਕੇ ਜੀ, ਓਕੇ ਜੀ, ਠੀਕ ਆ।
ਠੀਕ ਹੈ ਜੀ।
ਸੋ ਦੋਸਤੋ ਚਵਾਈ ਚੰਗੀ ਆ, ਬਾਕੀ ਸਾਰੇ ਵੀਰਾਂ ਨੇ ਤੁਸੀਂ ਦੇਖ ਹੀ ਲਈ ਆ। ਫਿਰ ਵੀ ਆਪਦੀ ਕੋਈ ਆਪਦੀ ਹੱਥੀਂ ਕਰ ਸਕਦਾ।
ਪਤਲੇ ਚੰਮਦੀ ਉਂ ਵੀ।
ਆਨਲਾਈਨ ਵੀਰ ਵਾਲਾ ਜਿਹੜਾ ਵੀ ਕਿਸੇ ਵੀਰ ਨੇ ਆਨਲਾਈਨ ਮੰਗਾਉਣੀ ਆ, ਉਹਨਾਂ ਵਾਸਤੇ ਆ ਠੀਕ ਤੌਰ ਤੇ, ਠੀਕ ਆ।
ਇੱਕੋ ਜਿਹਾ ਵਿਰਲੇ ਜੇ ਚਾਰੇ ਬੰਨੇ ਵੇਖ ਲਓ।
ਜਿਹੜਾ ਕੋਈ ਘਰੇ ਆਣ ਕੇ ਤਸੱਲੀ ਕਰਨਾ ਚਾਹੁੰਦਾ, ਤੁਸੀਂ ਘਰੇ ਵੀ ਆਣ ਕੇ ਕਰ ਲਿਓ, ਠੀਕ ਆ। ਤੇ ਕਿੰਨਾ ਮੁੱਲ ਕਰਦੇ ਆ ਜੀ ਇਹਦਾ?
ਇਹਦਾ ਰਾਜਵੀਰ ਜੀ ਮੁੱਲ ਕਰਦੇ ਸੱਤਰ ਹਜ਼ਾਰ ਰੁਪਈਆ ਤੇ ਸਿੱਧੀ ਚਾਰ ਹਜ਼ਾਰ ਹੀ ਛੋੜ ਆਪਾਂ ਤੈਨੂੰ ਪਤਾ ਅੱਗੇ ਵੀ ਕਰ ਦਿੰਦੇ ਆ।
ਹਾਂਜੀ, ਠੀਕ ਹੈ ਜੀ।
ਹਾਂ, ਛਿਆਹਠ ਹਜ਼ਾਰ ਦੀ ਦਿਆਂਗੇ।
ਛਿਆਹਠ ਹਜ਼ਾਰ ਦੀ। ਠੀਕ ਆ, ਛਿਆਹਠ ਹਜ਼ਾਰ ਦੀ ਜਿਹੜੀ ਦੋਸਤੋ ਇਹ ਹਾਂ ਨਾ ਹੋਊਗੀ, ਠੀਕ ਆ ਜੀ।
ਹਾਂ
ਲੈ ਦੇ ਛਿਆਹਠ ਹਜ਼ਾਰ।
ਹਾਂ, ਜੇ ਆਪਾਂ ਭਾਜ ਲਈ ਤੇ ਦੇਣੀ ਵੀ ਆਪਾਂ ਭਾਅ ਅਗਲੇ ਨੂੰ।
ਠੀਕ ਹੈ ਜੀ,
ਆ ਕੋਈ ਭਰਾ ਵਪਾਰੀ ਵੀ ਖੜ ਕੇ ਵੇਚ ਸਕਦਾ, ਕੋਈ ਸ਼ੱਕ ਨਹੀਂ ਕਿਸੇ ਰਕਮ ਦਾ ਹੈਗਾ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਲਓ ਵੀ ਛਿਆਹਠ ਹਜ਼ਾਰ ਦੇ ਵਿੱਚ ਯੈਸ ਨੋ ਆ, ਠੀਕ ਆ।
ਹਾਂ,
ਮੱਝ ਚੰਗੀ ਆ, ਨੀਲੀ ਰਾਵੀ ਦੇ ਵਿੱਚ ਆ, ਸੋ ਜ਼ਰੂਰ ਤੁਸੀਂ ਹੱਥ ਪਾ ਸਕਦੇ ਜੇ, ਚੰਗੀ ਚਵਾਈ ਆ। ਆ ਆ ਗਈ ਆਪਣੇ ਕੋਲ ਝੋਟੀ।
ਇਹ ਜੇ ਪਹਿਲੇ ਸੂਏ ਕੱਟੀ, ਇਹ ਹੈਗੀ ਜੇ ਚਾਰ ਦੰਦ।
ਠੀਕ ਹੈ ਜੀ। ਮੂੰਹੋਂ ਚੌਕੀ ਆ।
ਹਾਂ, ਚੌਗੀ ਜੇ।
ਠੀਕ ਹੈ ਜੀ।
ਹਾਂਜੀ, ਇਹਨੂੰ ਸੂਈ ਨੂੰ ਅੱਜ ਦਸ ਕੁ ਦਿਨ ਹੋ ਹੀ ਗਏ ਜੇ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ? ਦਸ ਦਿਨ ਹੋ ਗਏ ਆ।
ਹਾਂ, ਇਹਦੇ ਥੱਲੇ ਦੁੱਧ ਅੱਠ ਲੀਟਰ ਤਿਆਰ ਜੇ।
ਠੀਕ ਆ।
ਚਵਾਈ ਚੂਈ ਇੱਕ ਨੰਬਰ ਜੇ, ਸੀਲਸ ਲੱਗ ਗਿਆ, ਕੋਈ ਕਿਸੇ ਰਕਮ ਦਾ ਚਲਾਮਾ ਨਹੀਂ ਹੈਗਾ।
ਹਾਂ
ਕਈ ਪਹਿਲਾਂ ਨਾ ਬੱਚਾ ਨਹੀਂ ਪੈਣ ਦਿੰਦੀਆਂ, ਇਹਦੇ ਮਗਰ ਵੀ ਕੱਟੀ ਜੇ ਤੇ ਉਂਝ ਵੀ ਸੀਲਸ ਲੱਗ ਗਿਆ, ਜਿੱਥੇ ਮਰਜ਼ੀ ਡੱਕ ਕੇ ਚੋਲੋ ਇਹਨੂੰ।
ਹਾਂ ਹਾਂ ਠੀਕ ਹੈ ਜੀ।
ਹਾਂ,
ਲਓ ਵੀ ਮੂੰਹੋਂ ਚਾਰ ਦੰਦ ਦੋਸਤੋ, ਪਹਿਲਾ ਸੂਆ ਸੂਈ, ਮਗਰ ਕੱਟੀ, ਦਸਾਂ ਦਿਨਾਂ ਦੀ
ਆ ਵਿਖਾ ਦਿਓ ਦੰਦ ਵੀ ਵਿਖਾ ਦਿਓ,
ਆਹ ਵੇਖ ਲਓ
ਸੂਈ ਆ, ਠੀਕ ਆ।
ਗਾਂਹ ਕਰ ਲਓ ਮੜਾਇਆ।
ਧਾਰੇ।
ਆ ਲਿਓ, ਲਓ ਜੀ,
ਆਹ ਵੇਖ ਲਓ,
ਕਹਿਣ ਦੀ ਗੱਲ ਨਹੀਂ ਵੀਰ ਜੀ, ਦੰਦ ਵਿਖਾਵਾਂਗੇ।
ਆ ਲਓ, ਠੀਕ ਹੈ ਜੀ, ਆ ਲਓ ਜੀ।
ਆਹ ਆਹ ਕੰਨੀਆਂ ਵਾਲੇ ਜੇ ਪੁੱਟਣ ਡਈ ਜੇ।
ਇਹ ਛੇ ਦੇ ਦੰਦ ਟੁੱਟਣ ਡਈ ਆ।
ਹੈਂ, ਕੰਨੀ ਵਾਲੇ ਦੰਦ ਹਜੇ ਖੜੇ ਆ, ਛੇਕ ਦੇ ਦੰਦ ਹਜੇ ਬਰਾਬਰ ਨਹੀਂ ਕੀਤੇ, ਠੀਕ ਆ।
ਹਾਂ ਹਾਂਜੀ
ਹਾਂ,
ਚਾਰ ਦੰਦ ਦੋਸਤੋ ਤੁਸੀਂ ਮੰਨ ਕੇ ਸੌਦਾ ਕਰ ਸਕਦੇ ਜੇ, ਠੀਕ ਆ ਜੀ। ਕੰਨੀ ਵਾਲੇ ਦੰਦ ਵੀ ਪਏ ਹਜੇ ਤੇ ਬਾਕੀ ਛੇਕ ਦੇ ਦੰਦ ਹਜੇ ਬਰਾਬਰ ਨਹੀਂ ਕੀਤੇ, ਠੀਕ ਆ।
ਆਹ ਗੱਡੀ ਜੀ
ਮਗਰ ਕੱਟੀ ਆ, ਦਸਾਂ ਦਿਨਾਂ ਦੀ ਸੂਈ ਆ। ਨੌ ਕਿਲੋ ਦੁੱਧ ਹਾਜ਼ਰ ਆ ਜੀ,
ਹਾਂਜੀ, ਨਹੀਂ ਅੱਠ ਲੀਟਰ।
ਅੱਠ ਲੀਟਰ, ਅੱਠ ਲੀਟਰ ਬਿਲਕੁਲ ਜਿਹੜਾ ਦੁੱਧ ਹਾਜ਼ਰ, ਠੀਕ ਆ।
ਹਾਂ, ਆਨਲਾਈਨ ਆਪਾਂ ਭੇਜਣੀ ਆ, ਸੱਤ ਤੇ ਭੇਜਣੀ ਆ।
ਹੂੰ
ਆਪਾਂ ਮੁੱਲ ਵੀ ਸੱਤ ਦਾ ਹੀ ਕਰਨਾ ਹੈ, ਪਰ ਦੁੱਧ ਕਿਲੋ ਕਿਲੋ ਵੱਧ ਨਿਕਲੂ ਜਾ ਕੇ ਆਪਣਾ।
ਠੀਕ ਆ ਜੀ, ਠੀਕ ਆ।
ਹਾਂ, ਆ ਇਹਦੀ ਕੱਟੀ ਜੇ ਨਾਲ ਕੱਟੀ ਵੀ ਵਿਖਾ ਦਿਓ।
ਕੱਦ ਵਜਨ ਵੇਖ ਲਓ ਪੂਰਾ ਜੀ, ਵਜਨ ਵਟਾ ਵੀ ਵੇਖ ਲਓ ਫੁੱਲ ਜੀ।
ਹਾਈਟ ਜਿਹੜੀ ਦੋਸਤੋ ਉੱਚੀ ਹਾਈਟ ਆ, ਠੀਕ ਆ, ਕੋਈ ਛੋਟੀ ਜੀ ਮਧਰੀ ਨਹੀਂ ਹੈਗੀ ਜਾਂ ਸਮੱਧਰ ਨਹੀਂ ਗੀ, ਠੀਕ ਆ।
ਹਾਂ, ਨੀਲੀ ਰਾਵੀ ਤੋਂ ਵੱਡੀ ਜਿਹੜੀ ਪਹਿਲੇ ਨੰਬਰ ਤੇ ਵਿਖਾਈ ਆਪਾਂ।
ਬਹੁਤ ਸ਼ਕੀਨੀ ਆ, ਥਣ ਥੁਣ ਚੰਗਾ ਪੁੱਟਦੀ ਆ।
ਜਿਹੜੀ ਪਹਿਲੇ ਨੰਬਰ ਤੇ ਵਿਖਾਈ ਆ ਉਸ ਤੋਂ ਜਿਹੜੀ ਉੱਚੀ ਹਾਈਟ ਆ। ਹੂੰ ਨਵੀਂ ਝੋਟੀ ਆ ਵੈਸੇ, ਚਲੋ ਮਗਰ ਕੱਟੀ ਆ, ਫੀਮੇਲ ਕਾਫ
ਆਹ ਕੱਟੀ ਇਹਦੀ। ਹਾਂਜੀ, ਇਹਦੀਆਂ ਵੀ ਧਾਰਾਂ ਮਾਰ ਦਈਏ।
ਆ। ਕੋਈ ਗੱਲ ਨਹੀਂ, ਲਿਆਓ ਬੱਚੇ ਨੂੰ, ਠੀਕ ਆ।
ਲਿਆਵਾਂ ਕੱਟੀ?
ਸੋ ਧਾਰਾਂ ਇਸ ਝੋਟੀ ਦੀਆਂ ਵੀ ਜਿਹੜੀਆਂ ਮਾਰ ਕੇ ਤਸੱਲੀ ਕਰਵਾ ਦਾਂਗੇ। ਬਾਕੀ ਥਣ ਚੱਡਾ ਬਹੁਤ ਸੋਹਣਾ, ਲੇਵਟੀ ਜਿਹੜੀ ਦੋਸਤੋ ਚਾਰ ਥਣ, ਬਿਲਕੁਲ ਚੌਰਸ ਲੇਵਾ।
ਆ ਜਿੰਨੀ ਹੈਗੀ ਆ ਲੁੱਦਣੇ ਆਉਣ ਵਾਲੇ ਸਮੇਂ 'ਚ ਮੈਂ ਅੱਧੋ ਅੱਧੀ ਵਧਣ ਵਾਲੀ ਆ।
ਹਾਂ
ਇਹਨੂੰ ਆ ਜਾ ਇਹਨੂੰ।
ਲਿਆਓ ਜੀ।
ਲੋ ਇਹਨੂੰ ਇਹਨੂੰ ਕਰ ਲਾ ਮਾੜਾ ਜਿਹਾ, ਇੱਕ ਮਿੰਟ ਇੱਥੇ ਡੱਕ। ਹਾਂ ਹੁਣ ਚੋ।
ਠੀਕ ਆ ਜੀ। ਸੋ ਬਾਕੀ ਬੱਚਾ ਲਾ ਕੇ ਦੋਸਤੋ ਇਹਦੀਆਂ ਕੁਝ ਪੰਜ ਪੰਜ ਸੱਤ ਸੱਤ ਧਾਰਾਂ ਮਾਰ ਕੇ ਤਸੱਲੀ ਕਰਵਾ ਦਿੰਦੇ ਆ, ਠੀਕ ਹੈ, ਅਗਲੇ ਪਿਛਲੇ ਥਣਾਂ ਦੀ।
ਹਾਂਜੀ, ਭੂ ਇੱਕ ਭੂਰ ਛਿੱਟਾ ਵੇਖਿਆ ਜਾਊ, ਇੱਕ ਥਣ ਥੁਣਾ ਪੁੱਟਣ ਪੁੱਟੂਗੀ, ਆਪੇ ਪਤਾ ਲੱਗ ਜੂ ਥਣ ਪੁੱਟਦੀ ਕਿੰਨਾ।
ਬਿਲਕੁਲ।
ਚਵਾਈ ਬਹੁਤ ਇਹਨੂੰ ਵਧੀਆ ਲੱਗੀ ਜੇ।
ਚਵਾਈ ਤਿੰਨਾਂ ਮੱਝਾਂ ਦੀ ਬੜੀ ਵਧੀਆ ਜੀ।
ਹੂੰ
ਇਹ ਨਾ ਹੋਵੇ ਅਸੀਂ ਵੀ ਇੱਕ ਨਾ ਰਾਜਵੀਰ ਘਰੇ ਮੈਂ ਰੱਖੀ, ਉਹ ਕਰੜੀ ਆ, ਤੇ ਉਹ ਜਦੋਂ ਕਿਤੇ ਅਸੀਂ ਜਾਂਦੇ ਆ ਬਾਹਰ ਪਸ਼ੂਆਂ ਨੂੰ ਚਾਹੇ ਖੇਤੀਬਾੜੀ ਨੂੰ, ਫਿਰ ਸਾਨੂੰ ਆਣ ਕੇ ਚੋਣੀ ਪੈਂਦੀ ਆ।
ਹਾਂਜੀ ਹਾਂਜੀ। ਹੂੰ ਹੂੰ ਹੂੰ
ਅਸੀਂ ਤਾਂ ਪੋਲਾ ਡੰਗਰ ਲੈਂਦੇ ਆ ਵੀ ਜਿਹੜਾ ਕੋਈ ਵੀ ਜੀ ਘਰ ਦਾ ਚੋ ਸਕਦਾ। ਇਹ ਤਿੰਨੇ ਚੋਣ ਚ ਪੋਲੀਆਂ ਜੀ।
ਬਿਲਕੁਲ ਜੀ ਬਿਲਕੁਲ। ਠੀਕ ਹੈ।
ਹਾਂ ਆ ਕਰੋ ਲਾਗੇ।
ਆਹ ਖਾ ਲਓ ਜੀ।
ਆਹ ਲਓ ਜੀ, ਠੀਕ ਆ। ਬਾਕੀ ਪਸਮਾ ਹੋ ਗਿਆ ਜੀ, ਮਗਰ ਵੀ ਕੱਟੀ ਆ, ਆਪ ਵੀ ਬਿਲਕੁਲ ਤੁਸੀਂ ਮੰਨੋਗੇ ਆਪ ਵੀ ਕੱਟੀ ਆ, ਠੀਕ ਆ ਜੀ।
ਹਾਂਜੀ,
ਤੇ ਚੰਗੀ ਪਿੱਠ ਪੁੜੇ ਦੀ ਆ। ਬਾਕੀ ਥਣ ਵੰਡ ਵੁੰਡ ਕਾਫੀ ਸੋਹਣੀ, ਪੂਰਾ ਮੁੱਠੀ ਥਣ ਆ ਲੈ।
ਉੱਡਦੀਆਂ ਹੀ ਜਾਣ ਤੇ
ਹਾਂ ਬਿਲਕੁਲ ਜੀ ਬਿਲਕੁਲ। ਤੇ ਰੇਟ ਭਾਅ ਪੜਤਾ ਜਿਹੜਾ ਦੋਸਤੋ ਜਾਇਜ਼ ਆ, ਠੀਕ ਆ।
ਬਿਲਕੁਲ ਇਹਦਾ ਵੀ ਜਾਇਜ਼ ਕਰਨਾ।
ਤਾਜ਼ੇ ਸੋਏ ਸੋਏ ਪਸ਼ੂ ਆ, ਜਾਇਜ਼ ਰੇਟ ਭਾਅ ਪੜਤਾ।
ਹਾਂ,
ਤੇ ਕੋਈ ਦਸ ਦਸ ਧਾਰਾਂ ਮਾਰ ਕੇ ਬਿਲਕੁਲ ਤਸੱਲੀ ਕਰਵਾ ਦੇਣੀ ਆ ਤੁਹਾਨੂੰ, ਬਿਲਕੁਲ ਸਾਹਮਣੇ ਦੇਸੀ ਪੈਣਾ, ਠੀਕ ਹੈ ਜੀ। ਆਹ ਦੇਖੋ।
ਉਹ ਅਗਲਾ ਦੁੱਧ ਵੀ ਇਹਦੇ ਵਿੱਚ ਹੀ
ਹਾਂ ਜੀ।
ਨਾ ਨਾ ਵੇ ਨਹੀਂ ਬੜਾ ਦੇ।
ਕੱਲੇ ਕੱਲੇ ਦੀ ਮਾਰਦੀ। ਠੀਕ ਹੈ ਜੀ।
ਹੂੰ ਠੀਕ ਹੈ ਜੀ।
ਆ ਇਹ ਨਹੀਂ ਵੀ ਕਿਸੇ ਰੰਗ ਦਾ ਭੂਰ ਛਿੱਟਾ ਨਾ ਆਊਗਾ।
ਹੂੰ ਅੱਛਾ ਬਾੜ ਸਾਹਿਬ ਕਿੰਨਾ ਮੁੱਲ ਇਹਦਾ?
ਇਹਦਾ ਮੁੱਲ ਵੀ ਨਿੱਕਾ ਜਿਹਾ ਕਰਨਾ ਜੀ ਆਪਾਂ।
ਆ
ਇਹਦਾ ਮੁੱਲ ਹੈਗਾ ਜੀ ਛਿਆਹਠ ਹਜ਼ਾਰ,
ਹੂੰ
ਇਹ ਆਪਾਂ ਤਰੇਹਠ ਹਜ਼ਾਰ ਦੀ ਦੇ ਦਿਆਂਗੇ।
ਤਰੇਹਠ ਦੀ।
ਹਾਂ ਹਾਂ, ਕੋਈ ਸੱਜਣ ਖੜ ਕੇ ਪੈਂਹਠ ਛਿਆਹਠ ਦੀ ਵੇਚ ਸਕਦਾ ਝੋਟੀ, ਝੋਟੀ ਸੱਤਰ ਨੂੰ ਅੱਜ ਹੀ ਵਿਕਦੀ ਜੇ।
ਅੱਛਾ ਜੀ। ਹੂੰ ਬਿਲਕੁਲ
ਹਾਂ, ਪਰ ਆਪਾਂ ਜਾਇਜ਼ ਕਮਾਈ ਲੈਣੀ ਆ, ਕਿਉਂ ਸਾਰੇ ਸੱਜਣ ਵੀਡੀਓ ਵੇਂਦੇ, ਕਈ ਕਈ ਯਾਰ ਜ਼ਿਆਦਾ ਮੁੱਲ ਵੀ ਪਾ ਲਈਏ ਨਾ ਉਦੋਂ ਦਾ ਕੋਈ ਫਾਇਦਾ ਨਹੀਂ ਜੀ।
ਬਿਲਕੁਲ ਜੀ ਬਿਲਕੁਲ, ਨਜਾਇਜ਼ ਕਾਹਨੂੰ ਕਰਨਾ ਕਿ ਬਿਲ ਸਹੀ ਹੈ।
ਹਾਂ, ਰੋਜ਼ ਦੇ ਰੋਜ਼ ਆਪਣਾ ਮਾਲ ਵਿਕਦਾ ਏ, ਨਵੇਂ ਤੋਂ ਨਵਾਂ ਆਪਣਾ ਮਾਲ ਆਉਂਦਾ ਏ। ਹਾਂਜੀ
ਲਓ ਜੀ, ਡਿਮਾਂਡ ਜਿਹੜੀ ਦੋਸਤੋ ਛਿਆਹਠ ਤਰੇਹਠ ਹਜ਼ਾਰ ਦੀ ਲੈ ਦੇ।
ਹਾਂ, ਤਰੇਹਠ ਹਜ਼ਾਰ ਦੀ ਦੇ ਦਿਆਂਗੇ।
ਬਾਕੀ ਝੋਟੀ ਬਿਲਕੁਲ ਨਵੀਂ ਆ, ਸੋ ਆਰਡਰ ਕੁਆਲਿਟੀ ਚੰਗੀ ਆ, ਜਿਹੜੀ ਮੇਨ ਗੱਲ ਆ, ਠੀਕ ਆ।
ਹਾਂ ਲੇਵਾ ਵੇਖੋ ਬਹੁਤ ਸਾਫ।
ਹਾਂ, ਕਈ ਪਹਿਲਾਂ ਨਾਲ ਲਾਗੇ ਨਹੀਂ ਆਉਂਦੀਆਂ, ਕਈ ਪੰਗੇ
ਆਹ ਦੇਖੋ।
ਇਹਨੂੰ ਵੀਰ ਜੀ ਲੱਗੂ ਬਹੁਤ ਦੇ।
ਕਰਾਉਂਦੀਆਂ ਵੰਗਾ, ਕੋਈ ਕਿਸੇ ਰਕਮ ਦਾ ਵੇਖ ਲਓ, ਇੱਧਰ ਦੇਖੋ, ਜਿਵੇਂ ਦੀ ਮਰਜ਼ੀ ਚਵਾਈ ਕਰਾ ਲਓ, ਫਿਰ ਲਓ।
ਹਾਂ ਹਾਂ
ਉਹ ਪੂਛ ਪਾਸੇ ਕਰਦੇ ਮੜੀ ਹੁਣ ਮਾਰ।
ਲਓ ਜੀ,
ਆ ਵੇਖੋ, ਚੱਲ।
ਠੀਕ ਹੈ ਜੀ। ਕਿਉਂ?
ਦੋ ਬੰਨੇ ਵਾ ਗਾਵਾਂ ਨੂੰ ਬਹਿ ਕੇ ਚੋਲੋ।
ਬਿਲਕੁਲ ਜੀ ਬਿਲਕੁਲ।
ਹਾਂ
ਇਹ ਦੇਖੋ,
ਲਓ ਖੱਬੇ ਸੱਜੇ ਬੈਕ ਸਾਈਡ ਤੋਂ ਜਿੱਧਰੋਂ ਮਰਜ਼ੀ ਬਹਿ ਬਹਿ ਚੋਈ ਜਾ,
ਆ ਕੋਈ ਚੱਕਰ ਨਹੀਂ ਦੇ ਭਾਵੇਂ।
ਕਿਸੇ ਦੀ ਵੀ ਸਲਾਹ ਬਣ ਜੇ ਕਿਸੇ ਦੀ ਉਹਦੀ ਬਹਿ ਸਕਦਾ, ਇਹ ਨਹੀਂ ਕੋਈ ਚੱਕਰ ਨਹੀਂ।
ਵੀ ਠੰਡੀ ਹੈ। ਹੂੰ ਬਿਲਕੁਲ ਜੀ
ਦੇਖੋ
ਆ ਹੁਣ ਕਈ ਵਾਰ ਕਈ ਵਾਰ ਥਾਂ ਪੀਠਾ ਦਾ ਦੂਜੇ ਬੰਨੇ ਨੇ ਡੰਗਰ ਬੱਝਾਂ
ਬਿਲਕੁਲ,
ਇਹ ਵੇਖੋ, ਇਹ ਦੇਖੋ,
ਦਾ ਆਖੀਦਾ ਇਧਰੋਂ ਚੋਕ ਤੁਰੇ ਜਾਓ।
ਸਹੀ ਹੈ ਸਹੀ ਹੈ।
ਹਾਂ ਹਾਂ
ਜੇ ਇਹਦੀ ਕਿਸੇ ਦੀ ਸਲਾਹ ਬਣ ਜੇ ਉਹਦੀ ਬਹਿ ਸਕਦਾ।
ਠੀਕ ਆ ਜੀ ਠੀਕ ਆ।
ਹਾਂ ਜੀ।
ਲਓ ਜੀ ਅਗਲੇ ਬੰਨੇ ਆਪਣੇ ਕੋਲ ਤੀਜੇ ਨੰਬਰ ਤੇ ਆਹ ਮੱਝ ਆ ਗਈ ਆ।
ਇਹ ਆਈ ਰਾਜਵੀਰ ਤੀਸਰੇ ਸੂਏ ਮਾਈ ਸੂਈ ਜੇ, ਇਹਦੇ ਮਗਰ ਕੱਟਾ ਜੇ, ਇਹਨੂੰ ਪੰਦਰਾਂ ਦਿਨ ਹੋ ਗਏ ਜੇ ਸੂਈ ਨੂੰ।
ਹੂੰ ਲਿਓ ਜੀ, ਪੰਦਰਾਂ ਦਿਨੇ ਸੂਈ ਆ।
ਹਾਂ, ਦੁੱਧ ਇਹਦੇ ਥੱਲੇ ਵੀ ਮਿੰਤੀ ਵਾਲਾ ਦਸ ਕਿਲੋ ਹੀ, ਇਹ ਵੀ ਆਪਾਂ ਨੌ ਚ ਹੀ ਭੇਜਣੀ ਆ।
ਠੀਕ ਆ ਜੀ
ਹਾਂ, ਨੌ ਦੀ ਨੌ ਦਾ ਹੀ ਮੁੱਲ ਕਰਨਾ ਆਪਾਂ।
ਠੀਕ ਆ। ਦਿਨ ਦਿਨ ਪੰਦਰਾਂ ਹੋ ਗਏ ਆ,
ਵਜਨ ਵਾਟੇ ਵਾਲੀ ਵੇਖੋ ਮੱਝ,
ਫੁੱਲ ਵਜਨ ਵਟਾ ਪਿਓਰ ਨੀਲੀ ਚ ਆਉਂਦੀ ਜੇ।
ਪੰਦਰਾਂ ਹੋ ਗਏ ਦਿਨ ਹਨਾ।
ਹਾਂ, ਦਿਨ ਪੰਦਰਾਂ ਹੋ ਗਏ ਜੀ।
ਤੇ ਮਗਰ ਕੱਟਾ।
ਹਾਂ, ਮਗਰ ਕੱਟਾ ਗੜੀ ਵੱਜਾ ਦੇ।
ਠੀਕ ਆ ਜੀ
ਹਾਂ
ਸਿੰਗਲ ਹੱਡੀ ਦੀ ਮੱਝ ਵੇਖੋ ਗੱਡੀ ਵੱਡੀ ਹੈ।
ਠੀਕ ਆ। ਸੋ ਮੱਝ ਇਹ ਵੀ ਦੋਸਤੋ ਚੰਗੀ ਆ, ਠੀਕ ਆ।
ਹਾਂ, ਚਾਰੇ ਪੈਰ ਚਾਰੇ ਪੈਰ ਤੋਂ ਵੇ ਜੇ।
ਹਾਈਟ ਕੱਦ ਵੀ ਚੰਗਾ, ਕੋਈ ਛੋਟੀ ਨਹੀਂ ਗੀ, ਸਮੱਧਰੀ ਨਹੀਂ, ਠੀਕ ਆ। ਚਾਰ ਪੈਰ ਧੋਤੇ ਆ, ਚਾਰੇ ਪੈਰ ਧੁੱਪੇ ਤੇ ਸੂਹ ਦੇ ਨਿਸ਼ਾਨ।
ਉਹਦੇ
ਬਾਕੀ ਥਣ ਚੱਡਾ ਤੁਸੀਂ ਆ ਦੇਖ ਹੀ ਲਿਓ, ਆਹ ਕਰੋ ਚੈੱਕ, ਠੀਕ ਆ। ਨੌ ਕਿਲੋ ਦੁੱਧ ਆ, ਜਿਹੜਾ ਕੋਈ ਵੀਰ ਆਨਲਾਈਨ ਸੌਦਾ ਕਰਦਾ ਉਹ ਨੌ ਕਿਲੋ ਦੁੱਧ ਆ, ਠੀਕ ਆ।
ਹਾਂ, ਦੁੱਧ ਦਸ ਕਿਲੋ ਹੀ ਹੋਊ ਇਹਨਾਂ ਦੇ, ਉਹਦੇ ਥੱਲੇ ਦਸ ਕਿਲੋ ਹੀ ਆ,
ਦਵਾਈ ਇੱਕ ਨੰਬਰ ਦੀ ਹੋਊਗੀ ਮੱਝ।
ਹਾਂ ਠੀਕ ਆ ਜੀ,
ਇਹਦੇ ਥੱਲੇ ਦਸ ਹੀ ਆ। ਪਰ ਆਪਾਂ ਸੌਦਾ ਵੀ ਨੌ ਦਾ ਕਰਨਾ, ਗੱਲ ਵੀ ਨੌ ਦੀ ਕਰਨੀ ਆ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਮਗਰ ਕੱਟਾ ਇਹਦੇ, ਠੀਕ ਆ।
ਹਾਂ, ਇਹ ਵੇਖੋ ਸਿੰਘ ਸੁੰਗ ਵੀ ਸੋਹਣਾ ਜਿਹਦਾ।
ਤੇ ਲਓ ਜੀ, ਮੈਂ ਨਾ ਵੀ ਆਪ ਸਾਰੀ ਸੋਹਣੀ ਆ, ਕਿਸੇ ਪਾਸਿਓਂ ਨਹੀਂ ਖੁੱਜੀ।
ਉਂਝ ਸਿੰਗਲ ਹੱਡੀ ਦੀ ਮੱਝ ਆ ਵੇਖੋ।
ਹਾਂ
ਮੈਂ ਇਹਨਾਂ ਦੋ ਮਈਆਂ ਨਾਲ ਵਜਨ ਚ ਭਾਰੀ ਜੇ।
ਹਾਂ ਲਓ ਜੀ,
ਇਹ ਨਹੀਂ ਡਰ ਕੇ ਭੱਜੀ ਫਿਰੂਗੀ, ਕੋਈ ਚੱਕਰ ਹੀ ਨਹੀਂ ਗਾ ਵੇਖੋ।
ਹਾਂ ਹਾਂ ਠੰਡੀ ਆ। ਸੋ ਬਿਲਕੁਲ ਬਿਲਕੁਲ ਜੀ, ਕਰਾ ਦਿਓ ਚਵਾਈ, ਛੱਡ ਕੇ ਬੱਚਾ ਇਹਨੂੰ ਵੀ।
ਇਹਦੀ ਵੀ ਰਾਜਵੀਰ ਚਵਾਈ ਕਰਾ ਦਿਓ। ਹਾਂ, ਖਲੋ ਖਲੋ, ਡਰਦੀ ਤੁਹਾਡੇ ਤੋਂ, ਤੁਹਾਡੇ ਤੋਂ ਡਰੀ ਥੋੜੀ।
ਤੇ ਬੱਚਾ ਜਿਹੜਾ ਦੋਸਤੋ ਇਹ ਵੀ ਲਾ ਕੇ ਬੱਚਾ ਤਸੱਲੀ ਨਾਲ ਜਿਹੜੀ ਧਾਰ ਮਾਰ ਕੇ ਤਸੱਲੀ ਕਰਵਾ ਦਿੰਦੇ, ਠੀਕ ਆ।
ਉਰੇ ਕਰ ਆਹ ਬੱਚਾ ਖੋਲ ਲਾ, ਉਰੇ ਕਰ ਮੇਰੇ ਤੇ। ਆ ਮੈਂ ਮੰਨ ਲਓ, ਆ ਜਾ ਆ ਜਾ ਆ ਜਾ ਬੰਨਿਆ ਜਾ।
ਇਹਦਾ ਸਰ ਨੌ ਕਿਲੋ ਦੱਸਿਆ,
ਹਾਂਜੀ, ਦੁੱਧ ਦਸ ਹੀ ਹੋਊਗਾ, ਪਰ ਆਪਾਂ ਨੌ ਦਾ ਸੌਦਾ ਵੀ ਨੌ ਦਾ ਹੀ ਕਰਨਾ ਤੇ ਨੌ ਚ ਹੀ ਭੇਜਣੀ ਆ।
ਲਿਓ ਜੀ, ਠੀਕ ਹੈ।
ਉਹ ਅਗਲਾ ਪਾਸਣ
ਸੋ ਮੱਝਾਂ ਜਿਹੜੀਆਂ ਦੋਸਤੋ ਤਿੰਨ ਸੀਗੀਆਂ, ਠੀਕ ਆ। ਇੱਕ ਵੈੜ ਆ, ਤਿੰਨ ਮੱਝਾਂ। ਤੇ ਰੇਟ ਵੀ ਬਿਲਕੁਲ ਛੋਟੇ ਛੋਟੇ ਰੇਟ ਆ, ਵੀ ਬਾਹਲੇ ਵੱਡੇ ਰੇਟ ਨਹੀਂ ਕਿ ਪਸ਼ੂ ਬਿਲਕੁਲ ਸੱਜਰ ਨੇ, ਤਾਜ਼ੇ ਸੂਏ ਨੇ।
ਆ ਵੈੜ ਤੇ ਬੰਬ ਹੀ ਆ ਨਾ। ਵੈੜ ਤੇ ਜਿੰਨੇ ਦੀ ਆਪਾਂ ਰਾਜਵੀਰ ਦੇਣੀ ਹੈ ਨਾ, ਉਹਨੇ ਡਬਲ ਜਿੱਦਣ ਸੂੰਦੀ ਡਬਲ ਦੇ ਦੇਣਾ ਆਪਾਂ ਨੂੰ, ਦੇ ਦੇਣ ਭਾਵੇਂ।
ਹਾਂ ਠੀਕ ਆ।
ਆਪਾਂ ਸਿਰਫ ਪਤਾ ਕੀ ਆ, ਆਪਣਾ ਸੇਲ ਦਾ ਕੰਮ, ਆਪਣੇ ਤੋਂ ਡੰਗਰ ਕੱਚਾ ਨਹੀਂ ਸਾਂਭਿਆ ਜਾਂਦਾ।
ਹੂੰ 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 ਹੂੰ
ਉਹਦੇ ਥੱਲੇ ਥਣ ਵੇਖਣ ਜੋਗਾ ਦੁੱਧ ਵੀ ਹੈਗਾ ਜੀ।
ਨਹੀਂ ਵੈੜ ਚੰਗੀ ਆ
ਮੰਨ ਲਓ ਕਿਲੋ ਅੱਧਾ ਕਿਲੋ ਚੋ ਸਕਦੇ ਜੀ, ਪਰ ਵੈਸੇ ਅਸੀਂ ਨਾ ਇੱਕ ਉਹਨਾਂ ਨੇ ਦੋਵੇਂ ਟਾਈਮ ਚੋ ਕੀਤੀ, ਅਸੀਂ ਛੱਡ ਛੱਡੀ ਜਾਂਦੇ ਵੀ ਮੰਨ ਲਓ ਗਾਂ ਲੰਮੇ ਸਮੇਂ ਤੇ ਡੰਗਰ ਛੱਡਿਆ ਹੋਵੇ ਨਾ ਤੇ ਦੁੱਧ ਜ਼ਿਆਦਾ ਦਿੰਦਾ ਹੈ, ਤੇ ਟਾਈਮ ਦੇ ਟਾਈਮ ਛੱਡੇਗਾ ਤੇ ਘੱਟ ਦਊ ਦੁੱਧ।
ਬਿਲਕੁਲ ਦਿੰਦਾ ਬਿਲਕੁਲ।
ਕਿਉਂ ਹੁਣ ਇਹਨੂੰ ਤਿੰਨ ਢਾਈ ਮਹੀਨੇ ਸਮਾਂ ਮਿਲ ਜੂਗਾ ਤੇ ਬਣੂਗੀ ਵੀ ਚੰਗੀ ਥੱਲਿਓਂ।
ਅੱਛਾ ਹੂੰ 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 ਸੋ ਦੋਸਤੋ ਲਾਸਟ ਦੇ ਵਿੱਚ ਇਹ ਵੈੜ ਤੁਹਾਨੂੰ ਦਿਖਾਉਣੀ ਹੈ, ਠੀਕ ਹੈ ਜੀ।
ਉਹ ਬਾਲਟੀ ਲਿਆ।
ਪੂਰੀ ਜਾਣਕਾਰੀ ਦੀ ਸਾਂਝੀ ਕਰ ਦਿਆਂਗੇ ਤੁਹਾਡੇ ਨਾਲ। ਜਰਸੀ ਕ੍ਰੋਸ ਆ, ਠੀਕ ਆ। ਉਸ ਤੋਂ ਪਹਿਲਾਂ ਜਿਹੜੀ ਆਪਾਂ ਚਵਾਈ ਹੈ ਇਸ ਮੱਝ ਦੀ, ਤੁਹਾਨੂੰ ਜ਼ਰੂਰ ਧਾਰਾ ਮਾਰ ਕੇ ਤਸ- ਤਸੱਲੀ ਜਿਹੜੀ ਕਰਵਾ ਦਿੰਦੇ ਹਾਂ, ਠੀਕ ਆ।
ਆ ਜਾਓ ਜੀ।
ਆ ਲਓ ਜੀ।
ਹੂੰ ਓਹੋ ਹੋ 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 ਓ ਹੇ ਹੇ, ਕਿੱਧਰ ਪਾ ਲਿਆ ਈ? ਉਹ ਖਲੋਇਆ, ਉਹਨੇ ਪਾ ਲਿਆ ਰੱਸਾ ਜਿਹਾ। ਕੋਨੀ ਕੋਨੀ ਆਉਂਦੀ ਨਾ ਦੋ ਤੇ ਮੋਟਰਾਂ ਕੋ।
ਆ
ਆਹੋ, ਇਹ ਕੀ ਭਾਊ ਦਾ ਨਾਂ ਆਂਦਾ, ਉੜਦੀਆਂ ਹੀ ਜਾਣ ਫਿਰ, ਆਂਦਾ ਉੜਦੀਆਂ ਹੀ ਜਾਣ।
ਆਹੋ, ਰੇਟ ਨਾਲ ਹੀ ਉੱਡਦੀਆਂ ਜੀ। ਰੇਟ ਵੀ ਜਾਇਜ਼ ਆ, ਚੀਜ਼ ਵੀ ਚੰਗੀ ਆ, ਚੀਜ਼ ਵੀ ਸਾਫ ਸੁਥਰੀ ਆ, ਬਾਕੀ ਰੇਟ ਵੀ ਭਾਅ ਸਿਰ ਸਾਰਾ।
ਹਾਂ, ਗੱਲ ਆ ਜੇ। ਹਾਂਜੀ ਹਾਂਜੀ।
ਚਵਾਈ ਵੇਖੋ ਜੀ ਇਹਨਾਂ ਦੀ।
ਹੂੰ
ਬਾਕੀ ਕੋਈ ਭਰਾ ਆਪਣੇ ਤੋਂ ਜਾ ਕੇ ਕਮਾਈ ਵੀ ਕਰ ਸਕਦਾ, ਇਹ ਨਹੀਂ ਗੱਲ ਹੈਗੀ ਵੀ ਡੰਗਰਾਂ ਦਾ ਰੇਟ ਉੱਚਾ ਕਰਾਂਗੇ, ਬਿਲਕੁਲ ਜਾਇਜ਼ ਰੇਟ ਹੋਊਗਾ ਜੀ।
ਆਹ ਜਿਹੜੇ ਸਿੰਗਲ ਗੋਲ ਦੀ।
ਫੇਰ ਕੱਲੇ ਕੱਲੇ ਦੀ ਕਰਾ ਦੇ ਚਵਾਈ,
ਠੀਕ ਹੈ ਜੀ।
ਕੱਲੇ ਕੱਲੇ ਦੀ ਮਾਰ ਦੇ ਧਾਰ।
ਠੀਕ ਹੈ ਜੀ,
ਹਾਂ, ਕੋਈ ਭੂਰ ਛਿੱਟਾ ਨਹੀਂ ਹੋਵੇ, ਜਿਹੜੀ ਗੱਲ ਪਹਿਲਾਂ ਕਰਾਂਗੇ ਉਹ ਹੀ ਨਿਕਲੂਗੀ। ਹਾਂ ਵੇਖ ਲਓ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂ,
ਅੱਛਾ ਬਾੜ ਸਾਹਿਬ, ਕਿੰਨਾ ਮੁੱਲ ਇਹਦਾ ਕਰਦੇ ਆ?
ਇਹਦਾ ਵੀ ਮੁੱਲ ਜਾਇਜ਼ ਹੀ ਕਰਨਾ ਆਪਾਂ।
ਹਾਂ
ਇਹਦਾ ਮੁੱਲ ਵੀ ਛਿਆਹਠ ਹਜ਼ਾਰ ਰੁਪਈਆ, ਇਹ ਵੀ ਤਰੇਹਠ ਦੀ ਦੇ ਦਿਆਂਗੇ।
ਹਾਂ, ਤਰੇਹਠ ਹਜ਼ਾਰ ਦੀ, ਠੀਕ ਹੈ।
ਹਾਂ, ਜੇ ਕਿਸੇ ਵੀਰ ਨੇ ਦੋਵੇਂ ਇਕੱਠੀਆਂ ਲੈਣੀਆਂ ਨਾ, ਇੱਕ ਆਫਰ ਆ, ਭਾਵੇਂ ਦੀਵਾਲੀ ਦਾ ਗਿਣ ਲਓ, ਭਾਵੇਂ ਪਹਿਲਾਂ ਗਿਣ ਲਓ, ਸਿੱਧਾ ਹਜ਼ਾਰ ਰੁਪਈਆ ਛੋਟ ਕਰ ਦਿਆਂਗੇ।
ਹਾਂ ਹਾਂ, ਹੂੰ
ਜਿਹਨੇ ਜੋੜਾ ਲੈਣਾ ਉਹ ਇਹ ਪਹਿਲਣ ਤੇ ਆਹ ਵਾਲੀ, ਇਹ ਤੀਜੇ ਸੂਏ ਜੇ, ਉਹ ਪਹਿਲਣ ਜੇ, ਪਰਲੀ ਦੂਜੇ ਸੂਏ ਜੇ।
ਅੱਛਾ, ਹੂੰ ਬਿਲਕੁਲ ਬਿਲਕੁਲ।
ਹਾਂਜੀ
ਲਓ ਵੀ ਦੋਸਤੋ, ਤੁਸੀਂ ਉਹ ਆਪਦੀ ਸੋਚ ਸਮਝ ਦੇ ਹਿਸਾਬ ਨਾਲ ਵੇਖ ਲਿਓ, ਪਹਿਲਾਂ ਨਾ ਖਰੀਦਣੀ ਆ,
ਹਾਂ, ਬਾਕੀ ਜੋ ਰੇਟ ਪਾਇਆ ਉਹ ਜੇ ਕੱਲੀ ਕੱਲੀ ਲਊ ਓਨਾ ਹੀ ਲੈਣਾ, ਉਹ ਚੋਂ ਮਨ ਮਰਜ਼ੀ ਦੀ ਛੋਟ ਕਰਾਂਗੇ।
ਠੀਕ ਹੈ ਜੀ। ਸਿੰਗਲ ਸਿੰਗਲ ਦਾ ਕਰਨਾ ਤੁਸੀਂ ਹੈ, ਜੇਕਰ ਇਕੱਠੇ ਜੋੜਾ ਪਾਉਣਾ ਉਹ ਹਿਸਾਬ ਨਾਲ ਜਿਹੜਾ ਦੋਸਤੋ ਹਜ਼ਾਰ ਖੰਡ ਹੋਰ ਮਾਨਤਾਨ।
ਹਾਂ, ਕੋਈ ਕਿਸੇ ਰਕਮ ਦਾ ਲਾਮਾ ਨਾ ਆਊਗਾ।
ਬਿਲਕੁਲ ਜੀ। ਬਾਕੀ ਡੇਢ ਹਜ਼ਾਰ ਦੇ ਵਿੱਚ ਜਿਹੜੀ ਇਹ ਦਿੱਤੀ ਜਾਊਗੀ।
ਹਾਂਜੀ,
ਇੱਕ ਆ ਜਰਸੀ ਕ੍ਰੋਸ ਆ ਗਈ ਜੀ।
ਇਹ ਛੋਟਾ ਬੰਬ ਆ ਗਿਆ ਜੀ।
ਅੱਛਾ ਜੀ, ਲਓ ਜੀ, ਕੀ ਡਿਟੇਲ ਆ ਭਾਜੀ ਦਲੇਰ ਸਿੰਘ ਇਹਦੀ?
ਹਾਂਜੀ, ਇਹਦੀ ਡਿਟੇਲ ਹੈਗੀ ਰਾਜਵੀਰ, ਜਰਸੀ ਜੇ, ਕ੍ਰੋਸ ਜਰਸੀ ਜਿਹਨੂੰ ਆਪਾਂ ਕਹਿ ਦਿੰਨੇ ਆ।
ਹਾਂਜੀ,
ਇਹ ਪਹਿਲੇ ਸੂਏ ਦੀ ਜਾਣੀ ਗੱਭਣ ਜੇ, ਪਹਿਲੇ ਸੂਏ ਨੇ ਬਾਰਾਂ ਤੇਰਾਂ ਲੀਟਰ ਦੁੱਧ ਕੱਢਿਆ ਜੇ, ਠੀਕ ਆ।
ਹਾਂ, ਹੂੰ ਹੂੰ
ਤੇ ਹੁਣ ਸੱਤਾਂ ਮਹੀਨੇ ਦੀ ਇਹ ਚੈੱਕ ਪਾਸ ਜੇ।
ਹੁਣ ਦੂਜੇ ਸੂਬੇ ਲਈ ਆ।
ਹਾਂ, ਦੂਜੇ ਸੂਏ ਦੀ ਚੈੱਕ ਪਾਸ ਜੇ, ਚਵਾਈ ਚੋਈ ਚੰਗੀ ਜੇ, ਤੇ ਜਾਣੀ ਥਣ ਵੇਖਣ ਦੀ ਲੈ ਗਈ ਜੇ, ਕੋਈ ਦੁੱਧ ਕਿਲੋ ਅੱਧਾ ਕਿਲੋ ਜੇ, ਜ਼ਿਆਦਾ ਨਹੀਂ ਜੇ।
ਹੂੰ ਹੂੰ ਠੀਕ ਆ ਜੀ। ਉਹ ਚੈੱਕ ਚੁੱਕ ਕਰਨ ਜੋਗਾ ਹੈਗਾ ਨਾ?
ਹਾਂ, ਆਪਾਂ ਕਹਿ ਦਈਏ ਇੰਨਾ ਦੁੱਧ ਦੇਊਗੀ ਹੈ।
ਚੈੱਕ ਚੁੱਕ ਚਾਰ ਥਣ ਕਰਨ ਜੋਗਾ ਹੈਗਾ।
ਹਾਂ ਹਾਂ, ਬਾਕੀ ਥਣਾਂ ਦੀ ਤਸੱਲੀ ਹੋਊਗੀ, ਇੱਥੇ ਕਰਾ ਕੇ ਦਿਆਂਗੇ, ਪਰ
ਹਾਂ, ਥਣਾ ਚੱਲਦੇ ਦੀ ਵੀਰ ਜੀ ਗਾਰੰਟੀ ਹੋਊ।
ਬਿਲਕੁਲ ਬਿਲਕੁਲ।
ਜੇ ਕੋਈ ਸੱਜਣ ਲੈ ਵੀ ਜਾਊ ਨਾ, ਤਸੱਲੀ ਕਰਕੇ ਫੇਰ ਲਾਵੇ ਗੱਡੀ ਨੂੰ।
ਹਾਂ,
ਥਣਾ ਚੱਲਦਿਆਂ ਦੀ ਗਾਰੰਟੀ ਹੋਊ ਆਪਾਂ।
ਹਾਂ,
ਲਓ ਵੀ ਜਰਸੀ ਕ੍ਰੋਸ ਅੰਗ ਦੇ ਵਿੱਚ ਆ ਦੋਸਤੋ ਵੈੜ, ਠੀਕ ਆ ਜੀ। ਰੰਗ ਢੰਗ ਤੁਸੀਂ ਵੇਖੋ, ਹਾਈਟ ਕੱਦ ਬਹੁਤ ਸੋਹਣਾ, ਠੀਕ ਆ।
ਥਣ ਵੀ ਬੜਾ ਕਲਮ ਵਾਲਾ ਲੱਗਾ, ਬਹੁਤ ਵਧੀਆ।
ਜਿੱਦਾਂ ਐਚ ਐਫ ਤੇ ਜਰਸੀ ਦਾ ਕ੍ਰੋਸ ਅੰਗ ਆ ਦੋਸਤੋ, ਠੀਕ ਆ। ਹਾਈਟ ਕੱਦ ਤੁਸੀਂ ਜਿਵੇਂ ਆਪਾਂ ਐਚ ਐਫ ਨਾਰਮਲ ਵਹਿੜਾਂ ਦੇਖਦੇ ਆ, ਉਹਨਾਂ ਦੇ ਕੱਦ ਜਿਹੜਾ ਕੱਦ ਆ, ਛੋਟਾ ਜਿਹਾ ਕੰਨ, ਫੇਸ ਕੁਆਲਿਟੀ, ਕੋਈ ਅੱਧਾ ਕੁ ਕਿਲੋ ਜਿਹੜਾ ਪਾਈਆ, ਅੱਧਾ ਕਿਲੋ ਜਿਹੜਾ ਖੰਡ ਦੁੱਧ ਵੀ ਹੈਗਾ।
ਲਿਆ ਡੱਕ ਬਏ ਹਲੇ ਮਾੜੇ ਹੱਥ ਵੇ
ਹੈਗੀ ਵੀ ਠੰਡੀ ਸੀ।
ਥਣ ਥੁਣ ਜਿਹੜੇ ਪਾਸ ਕਰਨ ਖੁੱਲੇ ਡੁੱਲੇ ਤੁਸੀਂ ਥਣ ਪਾਸ ਕਰ ਸਕਦੇ ਆ।
ਆ ਵੇਖੋ,
ਕਰਦੇ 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 ਥਣ ਪਾਸ।
ਵੇਖੋ,
ਉਹ ਉੱਥੇ ਡਰੀ ਸੀ ਮਾੜਾ ਜਿਹਾ। ਆਵੇ
ਆ ਵੇਖੋ,
ਮੋਟਾ ਚਵਾ ਹੋਊਗਾ ਇਹਦਾ ਵੀ,
ਹੂੰ
ਠੀਕ ਹੈ ਜੀ।
ਹੂੰ
ਕਿਉਂ ਡੰਗਰ ਅਸੀਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਕੋਈ ਵੀ ਗਾਂ ਲਈਏ, ਮੱਝ ਲਈਏ, ਚਵਾਈ ਦਾ ਮਾੜਾ ਨਹੀਂ ਲੈਣਾ।
ਚਵਾਈ ਵੀ ਇੱਕ ਨੰਬਰ ਹੋਊਗੀ, ਠੰਡੀ
ਆ ਬਹਿਣ ਤੋਂ ਵੀ ਜਿੱਦਾਂ ਮਰਜ਼ੀ। ਫਿਰ ਇਹਦਾ ਇਹ ਆ ਵੀ ਉਹਨਾਂ ਨੇ
ਇਹ ਨਹੀਂ ਜੇ ਕਿਸੇ ਨੇ ਤਿੰਨ ਮਹੀਨੇ ਸਾਹਮਣੇ ਲੱਤਾਂ ਹੀ ਮਾਰਦੀ ਰਹੂ।
ਬਿਲਕੁਲ ਬਿਲਕੁਲ।
ਰਾਜਵੀਰ ਉਹਨਾਂ ਹੋਰ ਇੱਕ ਗੱਲ ਆਖੀ ਆ, ਇਹ ਭੈਣ ਤੋਂ ਹੀ ਲਈ ਕਿਸੇ ਤੋਂ ਆਪਾਂ ਗਾਂ, ਉਹਨੇ ਇਹ ਗੱਲ ਆਖੀ ਆ ਵੀ ਦੂਜਾ ਇਹ ਨਹੀਂ ਗੱਲ ਵੀ ਇਹਨੂੰ ਬੰਦਾ ਜਿਹੜਾ ਮਰਜ਼ੀ ਜੀ ਚੋਵੇ ਤੇ ਬਿਨ ਵੰਗੇ ਤੋਂ
ਹਾਂ ਹੂੰ ਹਾਂ ਵੇਖੋ ਇਹਨੇ ਕੀ ਕਹਿਣਾ, ਵੇਖੋ ਜੀ,
ਚੋਏ ਵੀ ਜਿੱਦਾਂ ਮਰਜ਼ੀ।
ਛਟਾ ਡੰਗੀ ਇਹਦੀ ਬਿਨ। ਇਹ ਕਈ ਨਹੀਂ ਕਈ ਕੋਈ ਨਿਆਣਾ ਕਹਿ ਕੋਈ ਵੰਗਾ ਕਹਿ ਦਿੰਦਾ, ਉਹ ਪਾਉਣਾ ਹੀ ਨਹੀਂ ਆਪਾਂ।
ਪਾਉਣਾ ਹੀ ਨਹੀਂ ਵੀ, ਠੰਡੀ ਧੀਰੀ ਹੈ।
ਹਾਂ, ਪਾਉਣਾ ਹੀ ਨਹੀਂ, ਬਿਲਕੁਲ ਨਹੀਂ ਪਾਉਣਾ।
ਲਿਓ ਜੀ, ਠੀਕ ਆ।
ਹਾਂ
ਬਾਕੀ ਤਪਾਈ ਤਪੂਈ ਵੇਖੋ ਬਿਲਕੁਲ ਪੋਲੀ ਆ, ਠੀਕ ਆ ਜੀ, ਇੱਕੋ ਜਿਹਾ ਨੀਰਾ ਤੇ ਖੋਲ ਕੇ।
ਥਣ ਵੀ ਮੁੱਠੀ ਥਾਂ ਜੇ ਮੱਝਾਂ ਵਰਗਾ।
ਹਾਂ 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 ਹਾਂ
ਹਾਂ, ਇਸ ਤਰ੍ਹਾਂ ਵੀ ਕੋਈ ਤਸੱਲੀ ਕਰਕੇ ਤੇ ਫੇਰ ਗੱਡੀ ਤੋਂ ਲਾ ਲਾ ਸਕਦਾ।
ਬਿਲਕੁਲ ਜੀ, ਮੈਂ ਨਾ ਵੀ ਗੱਲ ਹੀ ਕੋਈ ਨਹੀਂ, ਠੰਡੀ ਆ ਪੂਰੀ, ਸੀਲ ਸਾਊ ਆ।
ਹਾਂ ਹਾਂ, ਸੋਹਣੀ ਰਾਜੀ ਵੀ ਪੂਰੀ ਜੇ।
ਲਓ ਭਾਜੀ ਬਾੜ ਸਾਹਿਬ। ਨਹੀਂ ਰਾਜੀ ਪੂਰੀ ਨਿੱਗਰ ਆ ਕੇ।
ਹਾਂ, ਨਿਗਰੇ ਨਹੀਂ ਵੀ ਗੱਲ ਹੈਗੀ ਵੀ ਆੜਾ ਡਿੱਗਦੀ ਫਿਰੂਗੀ।
ਹਾਂ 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 ਤਾਂ ਦੁੱਧ ਵੀ ਜ਼ਿਆਦਾ ਨਹੀਂ ਤੇ ਕਹਿੰਦੇ ਵੀ ਚਲੋ ਦਸ ਗਿਆਰਾਂ ਬਾਰਾਂ ਲੀਟਰ ਦੀ ਵੈੜ ਨੂੰ ਕੀ ਜਾਂਦਾ।
ਵੀਰ ਜੀ, ਜਿੰਨੇ ਦੀ ਆਪਾਂ ਅੱਜ ਦੇਣੀ ਹੈ ਨਾ, ਜਿੰਨੇ ਦੀ ਆਪਾਂ ਅੱਜ ਦੇਣੀ ਉਹ ਡਬਲ ਪੈਸਿਆਂ ਦੀ ਜ਼ਰੂਰ ਤਿਆਰ ਹੋਈਏ।
ਬਿਲਕੁਲ ਕੋਈ ਸ਼ੱਕ ਨਹੀਂਗਾ।
ਹਾਂ,
ਤੇ ਵੱਛੀ ਸਾਰੀ ਚੰਗੀ ਹੈ ਦੋਸਤੋ, ਨਿੱਗਰ ਆ ਤੇ ਮੱਝਾਂ ਜਿੱਡਾ ਹੀ ਕੱਦ ਆ ਲਾ ਲਓ ਵੀ, ਜਿੱਡਾ ਮੱਝਾਂ ਜਿੱਡਾ ਹੀ ਕੱਦ ਆ ਪੂਰਾ।
ਆ ਮੱਝ ਸੇਮ ਹੀ ਮੱਝਾਂ ਜਿੱਡੀ ਜੇ। ਹਾਂ,
ਤੇ ਬਿਲਕੁਲ coffee colour, black coffee colour ਜਿਹਾ ਰੰਗ ਆ, ਪਸੰਦ ਆਊਗੀ। ਬਿਲਕੁਲ ਛੋਟੀ ਜਿਹੀ ਬੂਥੀ, ਉਸੇ ਜਰਸੀ ਵਹਿੜਾਂ ਵਾਂਗੂ ਛੋਟਾ ਜਿਹਾ ਕੰਨ।
ਐ ਪੂਛ ਜੋ ਕਿ ਖਲੋਈ ਜੀ ਕੋਈ ਚੱਕਰ ਨਹੀਂ।
ਆ ਲਓ ਜੀ, ਠੰਡੀ ਧੀਰੀ ਹੋਈ।
ਹਵੇ ਨਵਾਈ ਕਿਤੇ ਕੰਨ ਨਹੀਂ ਲਾਇਆ ਇਹਨੇ ਤੇ।
ਬਾਕੀ ਥਣ ਵੀ ਪੂਰਾ ਮੱਝਾਂ ਵਾਲਾ ਹੀ ਹੈ ਕਿ।
ਹਾਂ, ਜਿੱਧਰ ਦੀ ਮਰਜ਼ੀ ਹੱਥ ਪਾਓ ਲਾ ਹਾਲੇ।
ਆ ਲੈ ਲੈ।
ਹਾਏ,
ਅੱਛਾ ਬਾੜ ਸਾਹਿਬ, ਕੀ ਆਫਰ ਕੱਢਦੀ ਫਿਰ ਇਹਦੀ?
ਇਹਦੀ ਵੀ ਆਫਰ ਆਪਾਂ ਬਿਲਕੁਲ ਛੋਟੀ ਕਰਨੀ ਆ।
ਹਾਂ
ਆਹ ਨਹੀਂ ਦਿੰਦਾ ਫਲਾਨੇ ਦੀ ਇੰਨੀ ਦੀ ਬੱਕਰੀ ਵਿਕੀ ਆ, ਆਪਾਂ ਬੱਕਰੀਆਂ ਵਾਲਾ ਹੀ ਮੁੱਲ ਦਾ ਕਰਮ ਵਾਲੀ ਦਾ ਕਰਨਾ।
ਹਾਂ ਲਿਆਓ ਜੀ।
ਇਹਦਾ ਮੁੱਲ ਜੇ ਪੰਜੀ ਹਜ਼ਾਰ ਰੁਪਈਆ, ਇਹ ਬਾਈ ਹਜ਼ਾਰ ਦੀ ਦੇ ਦਿਆਂਗੇ ਆਪਾਂ, ਬਾਈ ਹਜ਼ਾਰ।
ਹੂੰ ਬਾਈ ਹਜ਼ਾਰ ਦੀ। ਲਓ ਵੀ ਦੋਸਤੋ, ਕਰੋ ਗੱਲ ਵੀ ਹਜੇ ਤਿੰਨ ਕੁ ਮਹੀਨੇ ਸਾਰੀ ਸਾਂਭਣੀ ਪੈਣੀ ਹੈ।
ਹਾਂ, ਆ ਤਿੰਨ ਸਾਂਭਣੀ ਪੈਣੀ, ਤਿੰਨ ਸਾਂਭ ਕੇ
ਸੱਤਵਾਂ ਮਹੀਨਾ ਲੱਗਾ ਜੀ।
ਹੂੰ
ਤਿੰਨ ਸਾਂਭ ਕੇ ਚਾਲੀ ਹਜ਼ਾਰ ਦੀ ਆਪਾਂ ਨੂੰ ਲੱਦ ਕੇ ਘੱਲ ਦੇਣਾ ਆ।
ਠੀਕ ਹੈ ਜੀ। ਲਓ ਵੀ ਦੋਸਤੋ, ਤਿੰਨ ਮਹੀਨੇ ਸਾਂਭਣ ਦੀ ਲੋੜ ਆ, ਬਾਈ ਹਜ਼ਾਰ ਲੈ ਦੇ।
ਕਿਉਂ ਆਪਾਂ ਨਾਲ ਜੁੜੇ ਖੇਤੀਬਾੜੀ ਨਾਲ, ਆਪਣੇ ਤੋਂ ਕੱਚਾ ਡੰਗਰ ਨਹੀਂ ਸਾਂਭਿਆ ਜਾਂਦਾ। ਪਰ ਵੈਸੇ ਵੇਚਣ ਵਾਲੀ ਨਹੀਂ ਗੀ, ਕਿਉਂ ਇੰਨੇ ਦਾ ਆਉਂਦਾ ਵੀ ਕੁਛ ਨਹੀਂ ਜੇ।
ਬਿਲਕੁਲ। ਹੂੰ
ਮੰਨ ਲਓ ਜੇ ਆਪਾਂ ਦੁੱਧ ਪੀਣ ਵਾਲੇ ਹੋਈਏ ਨਾ, ਬਾਹਰੋਂ ਦੋ ਕਿਲੋ ਦੁੱਧ ਰੋਜ਼ ਦਾ ਲਈਏ ਤੇ ਸੌ ਦਾ ਦੁੱਧ, ਸੌ ਦਾ ਵੀ ਕੌਣ ਦਿੰਦਾ, ਇੱਕ ਸੌ ਵੀਹ ਦਾ ਦਿੰਦੇ, ਸੱਠ ਰੁਪਈਏ ਦੁੱਧ ਦੇਣ ਡਏ ਆ, ਤੇ ਉਹ ਮੁੱਲੋਂ ਵੀ ਨਹੀਂ ਗੀ ਮਹਿੰਗੀ, ਤੇ ਨਾਲੇ ਗਾਂ ਬਣ ਜਾਣੀ ਆ।
ਹੂੰ ਬਿਲਕੁਲ ਜੀ। ਹੂੰ ਕੋਈ ਸ਼ੱਕ ਨਹੀਂ ਗਾ, ਬਣ ਜਾਣੀ ਬਿਲਕੁਲ।
ਹਾਂ,
ਵੈੜ ਚੰਗੀ ਹੈ ਦੋਸਤੋ, ਬਾਈ ਹਜ਼ਾਰ ਲੈਣ ਦੇਣਾ, ਹਾਂ ਨਾ।
ਹਾਂਜੀ।
ਇਹ ਪਸ਼ੂ ਸੀ ਅੱਜ ਚਾਰ, ਚਾਰੇ ਪਸ਼ੂਆਂ ਦੀ ਡਿਟੇਲ ਜਿਹੜੀ ਆ ਸਾਂਝੀ ਕਰਤੀ ਆ, ਤਸੱਲੀ ਨਾਲ ਥਣ ਤਿੱਪ ਕੇ ਵੀ ਵਿਖਾਤੇ। ਜਿਹੜਾ ਪਸ਼ੂ ਦੋਸਤੋ ਗੱਭਣ, ਸੋਏ ਸੋਏ ਪਸ਼ੂਆਂ ਦੀਆਂ ਧਾਰਾਂ ਮਾਰ ਕੇ ਤਸੱਲੀ ਕਰਵਾਤੀ ਹੈ। ਨੰਬਰ ਆਪਣੇ ਜ਼ਰੂਰ ਦੇ ਦਈਏ ਜੀ।
ਨੰਬਰ ਹੈਗਾ ਰਾਜਵੀਰ ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ, ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ, ਪਿੰਡ ਹੈਗਾ ਆਪਣਾ ਡੱਲ।
ਠੀਕ ਹੈ ਜੀ।
ਹਾਂਜੀ,
ਸੋ ਦੋਸਤੋ, ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਆ ਚਾਰ ਪਸ਼ੂ ਤੁਹਾਨੂੰ ਦਿਖਾਉਣੇ ਸੀਗੇ ਭਾਜੀ ਦਲੇਰ ਸਿੰਘ ਬਾਠ ਉਹਨਾਂ ਦੇ ਕੋਲ। ਇਸੇ ਤਰ੍ਹਾਂ ਪਸ਼ੂ ਡੇਲੀ ਰੂਟੀਨ ਦੇ ਵਿੱਚ ਆਉਂਦੇ ਰਹਿੰਦੇ ਆ ਨਵੇਂ ਪੁਰਾਣੇ, ਸਮੇਂ-ਸਮੇਂ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਜੀ ਆਪਣਾ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।